ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੇਠ ਦੀ ਸੰਗਰਾਂਦ ਅਤੇ ਧੰਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਅਤੇ ਕੌਮ ਦੇ ਮਹਾਨ ਸੂਰਬੀਰ ਯੋਧੇ ਤਨਤਨ ਬਾਬਾ ਬੰਦਾ ਸਿੰਘ ਬਹਾਦਰ ਅਤੇ ਗੁਰੂ ਕੀ ਲਾਡਲੀ ਫੌਜ ਵੱਲੋਂ ਜੋ 1710 ਨੂੰ ਸਰਹੰਦ ਫਤਿਹ ਕਰਨ ਦਾ ਮਹਾਨ ਪਰਉਪਕਾਰ ਕਰਕੇ ਸੂਬੇ ਦੇ ਕੀਤੇ ਹੋਏ ਕਾਰਮਾਂ ਦਾ ਫਲ ਭਗਤਾ ਕੇ ਪਹਿਲੀ ਵਾਰੀ ਖਾਲਸਾ ਰਾਜ ਕਾਇਮ ਕੀਤਾ ਸੱਤ ਸਦੀਆਂ ਤੋਂ ਬਾਅਦ ਖਾਲਸਾ ਰਾਜ ਕਾਇਮ ਹੋਇਆ ਸੋਦਾ ਸਾਹਿਬ ਜ다가 ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਸ੍ਰੀ ਗੁਰੂ ਨਾਨਕ ਨਾਮ ਲੇਵਾ ਸੋ ਵਿਸ਼ਵ ਦੀਆਂ ਸੰਗਤਾਂ ਨੂੰ ਸਰਹੰਦ ਫਤਿਹ ਦੇ ਇਸ ਦੀਆਂ ਵਿੱਚ ਲੱਖ ਲੱਖ ਵਧਾਈਆਂ ਦਿੰਦਾ ਹਾਂ ਉੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜੋ ਵਿਸ਼ਵ ਦੇ ਅੰਦਰ ਸੰਗਤਾਂ ਨੇ ਮਨਾਇਆ ਸੋ ਸਤ ਗੁਰੂ ਜੀ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਵੀ ਲੱਖ ਲੱਖ ਵਧਾਈਆਂ ਸੋ ਸਤ ਗੁਰੂ ਜੀ ਦੇ ਕਿਰਪਾ ਦਾ ਸਦਕਾ ਅੰਮ੍ਰਿਤ ਮੇਲੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਉਪਰੰਤ 12 ਮਾਹ ਜੀ ਦੇ ਪਾਠ ਕਥਾ ਭਾਈ ਸਾਹਿਬ ਭਾਈ ਹਰਪੱਜਨ ਸਿੰਘ ਜੀ ਕੈਨੇਡਾ ਵਾਲੀ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਨਾਨੇ ਅਮਰਤਰਾਸ ਗੁਰ ਬਾਣੀ ਦੇ ਕੀਰਤਨ ਗਾਇਨ ਕੀਤੇ ਹਨ ਠੰਡੇ ਮਿੱਠੇ ਜਲ ਦੀਆਂ ਸ਼ਬੀਲਾਂ ਲਾਈਆਂ ਗਈਆਂ ਚਾਪ ਕੋੜੇ ਤੇ ਲੰਗਰ ਅਟੁੱਟ ਵਰਤਾਏ ਗਏ ਉਥੇ ਮੇਰੇ ਵੀਰ ਸਰਦਾਰ ਹਰਵਿੰਦਰ ਸਿੰਘ ਜੀ ਭੋਂਗਣੇ ਸਰਦਾਰ ਜਸਵਿੰਦਰ ਸਿੰਘ ਜੀ ਹੀਰ ਸੋ ਗੁਰਮਤ ਗੁਰਮੁਖ ਪਿਆਰੇ ਜੋ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਆਪਣੇ ਚੈਨਲਾਂ ਦੇ ਮਾਧਮ ਰਾਹੀਂ ਜੇ ਗੁਰੂ ਘਰ ਦੀ ਆਵਾਜ਼ ਜੜੀ ਆ ਅੱਜ ਤੱਕ ਪਚਾ ਰਹੇ ਆ ਦਾਸ ਸਰਦਾਰ ਜੀ ਸਵਿੰਦਰ ਸਿੰਘ ਜੀ ਸਰਦਾਰ ਹਰਬਿੰਦਰ ਸਿੰਘ ਜੀ ਭੁੰਗਰਨੀ ਤੋਂ ਦੋਨਾਂ ਵੀਰਾਂ ਦਾ ਧੰਨਵਾਦ ਕਰਦਾ ਸਤਿਗੁਰੂ ਜੀ ਇਹਨਾਂ ਨੂੰ ਇਸ ਤਰ੍ਹਾਂ ਉਦਮਸ਼ਾਹ ਤੇ ਬਾਲ ਬਖਸ਼ਿਸ਼ ਕਰਕੇ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਤਤਪਰ ਹੋ ਕੇ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸੋ ਜਥੇਬੰਦੀ ਦੇ ਪਾਵਨ ਪੰਜਾਬ ਸਥਾਨ ਤੇ 3 ਮਈ ਨੂੰ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾ ਸ਼ਾਂਤੀ ਦੇ ਪੁੰਜ 30 ਮਈ ਨੂੰ ਸ੍ਰੀ ਖੰਡ ਪੜਸਾਗ ਦੀ ਦੇ ਭੋਗੋ ਪ੍ਰਾਤਿ ਦਿਵਾਨ ਸਜਾਇ ਜਾਣਗੇ ਗੁਰੂ ਘਰ ਲੰਗਰ ਟੁੱਟ ਵਰਤਾਏ ਜਾਣਗੇ ਸਮੂਹ ਨਾਨਕ ਲਾਡੇਵਾ ਸੰਗਤਾਂ ਦੀ ਚਾਹਨਾ ਵਿੱਚ ਬੇਨਤੀ ਹੈ ਕਿ 28 ਤਰੀਕ ਨੂੰ ਸ੍ਰੀ ਖੰਡ ਪਿਆਬ ਸਾਹਿਬ ਆਰੰਭ ਹੋਣਗੇ ਤੇ 30 ਤਰੀਕ ਨੂੰ 3 ਮਈ ਨੂੰ ਤਨਸਿਧ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਸ਼ਹੀਦੀ ਦਿਵਸ ਪਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਸਹਿਜਾਦਾ ਬਾਬਾ ਫਤੇ ਸਿੰਘ ਤਾਨਾ ਦਾ ਗੱਠੇਬੰਦੀ ਬਨੋਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਸਾਰੀਆਂ ਸੰਗਤਾਂ 30 ਮਈ ਨੂੰ ਵੀ ਦਰਸ਼ਨ ਦੇ ਕਰਕੇ ਕਿਰਪਾਲਤਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ